ਕਿਤੇ ਵੇ ਜੋਗਿਆ ਛੁੱਟ ਬੋਲੇ ਦੇਖੋ ਹੋਰ ਦਾਇਆ ਜੀ ਆ ਬਲੇ ਪੁੱਤਰਾ ਕੀ ਹਾਲ ਏ ਵਧੀਆ ਵਧੀਆ ਤੁਸੀਂ ਸੁਣਾਓ ਜੀ ਕਿਧਰ ਘਰੇ ਮਰੀ ਜਾਣਾ ਕੁਛ ਨਹੀਂ ਤਾਇਆ ਮੈਂ ਕਿਾ ਚੱਲ ਝੋਨੇ ਨੂੰ ਗੇੜਾ ਗੂੜਾ ਮਾਰਈਏ ਅੱਛਾ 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 ਤੁਸੀਂ ਸੁਣਾਓ ਕਿਧਰ ਹੋ ਕਿਵੇਂ ਨੌਕਰੀਆਂ ਨੌਕਰੀਆਂ ਕਿਵੇਂ ਚੱਲਦੀਆਂ ਫਿਰ ਹਣਾ ਨੌਕਰੀਆਂ ਨੌਕਰੀਆਂ ਦਾ ਵਧੀਆ ਚੱਲੀ ਜਾਂਦੀਆਂ ਏ ਪ੍ਰਾਈਵੇਟ ਹੀ ਕਰਦਾ ਸਰਕਾਰੂ ਨਾ ਨਾ ਸਰਕਾਰੀ ਕਰਦਾ ਆ ਅੱਛਾ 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 ਤੇ ਤਾ ਆਪਣੇ ਮੁੰਡੇ ਕੀ ਕਰਦੇ ਭਲਾ ਹੁਣ ਆਪਣੇ ਮੁੰਡੇ ਕੀ ਪੁੱਛਦਾ ਉਹ ਜਿਹੜਾ ਵੱਡਾ ਮੁੰਡਾ ਸੀਗਾ ਉਹਨੇ ਤਾਂ ਮਾਸਟਰ ਆ ਮੋਟਰ ਵਾਲਾ ਕੋਰਸ ਕੀਤਾ ਸੀ ਕੋਈ ਅੱਛਾ ਉਹ ਵੀ ਕੁਪਾਈਂ ਕਹਿੰਦਾ ਪ੍ਰਾਈਵੇਟ ਸਕੂਲ ਚ ਲੱਗਾ ਤੇ ਲੈਂਦੇ 7-8000 ਅੱਛਾ ਅੱਛਾ ਉਹ ਦੂਜੇ ਨੇ ਡਾਕਟਰ ਵਾਲਾ ਕੋਰਸ ਕੀਤਾ ਹੈ ਅੱਛਾ ਉਨੇ ਕੋ ਦੁਕਾਨਦਾਰ ਕੋਣ ਖੋਲ ਲਈ ਉਹ ਵੀ ਕਹਿੰਦਾ ਤੇਲ ਤੂਲੀ ਪੈਂਦਾ ਕਹਿੰਦਾ ਆਖਣਾ ਖਰਚਾ ਗੁਰਜਾ ਕੋਈ ਕਹਿੰਦਾ ਨਿਕਲਦਾ ਨਹੀਂਗਾ ਅੱਛਾ ਹਾਂ ਤੇ ਜਿਹੜਾ ਤੀਜਾ ਵੀਰ ਸੀਗਾ ਉਹ ਉਹ ਤਾਂ ਪੜਾਇਆ ਥੋੜਾ ਜੀ ਨਾ ਅੱਛਾ ਅੱਛਾ ਤੇ ਉਹ ਤਾਂ ਫਿਰ ਹਣਾ ਕੀ ਕਹਿੰਦੇ ਆ ਜਿਹੜੀ ਸੇਵਾ ਕਰਦੇ ਹੁੰਦੇ ਆ ਆਸਵਾ ਸੇਵਾ ਅੱਛਾ ਸਮਾਜ ਸੇਵਾ ਸਮਾਜ ਸੇਵਾ ਕਰਦਾ ਉਹ ਅੱਛਾ ਅੱਛਾ ਹਾਂ ਉਹ ਤਾਂ ਕਮਾਈ-ਕਮੋਈ ਤਾਂ ਫਿਰ ਉਹ ਕੀ ਕਰਦਾ ਹੋਣਾ ਉਹ ਨਹੀਂ ਨਹੀਂ ਉਹ ਸਵੇਰੇ ਨਿਕਲਦਾ ਲੈ ਕੇ ਮੋਟਰਸਾਈਕਲ ਅੱਛਾ ਉਹਨੇ ਮੋਬਾਈਲ ਲਾ ਲੈਣਾ ਵਾ ਅੱਛਾ ਉਹਨੇ ਵੇਖਣਾ ਕੋ ਗਰੀਬ ਜਿਹਾ ਬੰਦਾ ਅੱਛਾ ਭਾਟੇ ਜੇ ਕੱਪੜੇ ਹੋਣ ਅੱਛਾ ਉਹਨੇ ਵੀਡੀਓ ਪਾਉਣੀ ਉਹਦੀ ਅੱਛਾ ਆ ਨੈਟ ਤੇ ਵੀਡੀਓ ਪਾਉਂਦਾ ਨਾ ਤੇ ਉਹਦਾ ਨੂੰ ਕੀ ਫਾਇਦਾ ਹੋਣਾ ਉੱਤੇ ਆਦਾ ਨੰਬਰ ਲੇਖ ਦਿੰਦਾ ਅੱਛਾ ਗੁਰੂ ਆ ਬੜੇ ਫੋਨ ਆਉਦੇ ਹੀ ਨੇ ਮੇਰਾ ਸਾਰਾ ਬਲਾਤੋਂ ਚ ਫੋਨ ਆਉਦੇ ਹੀ ਅੱਛਾ ਕਿਸੇ ਬਲਾਤੋਂ ਚ ਫੋਨ ਆ ਗਿਆ ਓ ਨੋ ਕਦੀ ਕਿਸੇ ਬਰਾਜ ਚ ਫੋਨ ਆ ਗਿਆ ਬੜੇ ਬੜਾ ਫੋਨ ਆਉਦੇ ਹੀ ਕੱਲੇ ਫੋਨ ਹੀ ਆਉਦੇ ਆ ਨਹੀਂ ਫੋਨ ਵੀ ਆਉਦੇ ਆ ਫਿਰ ਤੇ ਉਹ ਫਿਰ ਗਰੀਬ ਦੀ ਸੇਵਾ ਹੀ ਕਰਨੀ ਹੁੰਦੀ ਨਾ ਮਦਦ ਕਰਨੀ ਹੁੰਦੀ ਆ ਅੱਛਾ ਅੱਛਾ ਉਹ ਪੈ ਪੂਹੇ ਘਲਦੇ ਆ ਅੱਛਾ ਹੋਰ ਗੱਲ ਦੱਸਾਂ ਹਾਂਜੀ ਆ ਸ਼ਾਇਦ ਨਾਲ ਨਹੀਂ ਪਰਲੇ ਬਨੇ ਬਾਈਪਾਸ ਹਾਂ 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 ਉੱਥੇ ਤੱਕ ਨਾ ਪੈੜੀ ਲੱਲੀ ਅੱਛਾ ਹਾਂ ਉਹ ਆ ਕੀ ਕਿਹੜਾ ਹੁੰਗਾ ਵਾ ਜਿਹੜੇ ਜਿੱਥੇ ਬੁੱਢੇ ਵੱਡੇ ਰੱਖਦੇ ਆ ਉਹ ਤਾਇਆ ਬਿਰਦਾ ਆਸ਼ਰਮ ਆਹਾਂ ਬਿਰਦਾ ਆਸ਼ਰਮ ਹੁਣ ਉਹ ਖੁਰ ਲੱਗਾਈ ਅੱਛਾ ਉਹਨੇ ਵੀਡੀਓ ਪਾਤੀ ਆ ਅੱਛਾ ਲੋਕੀ ਪੈ ਘਲੀ ਜਾਂਦੇ ਆ ਉਨੇ ਉਹ ਕੰਦਾ ਕੁੰਦਾ ਕਰ ਲੀਆਂ ਸਾਰੀਆਂ ਕੋਡੀਆਂ ਕੋਡੀਆਂ ਆ ਕੋਠੇ ਦੋਛਾਤੇ ਆ ਅੱਛਾ ਅੱਛਾ ਸਤਾ ਪਈ ਜਾਂਦਾ ਉਹ ਬੋਰ ਹੋ ਗਿਆ ਉਥੇ ਕਹਿੰਦਾ ਜਿਹੜੇ ਬੁੱਡੇ ਨਹੀਂ ਹੋਣਾ ਹਾਂ ਹਾਂ ਸੜਕਾ ਛੜਕਾਂ ਦੇ ਫਿਰਦੇ ਹੁੰਦੇ ਆ ਜਿਹੜੇ ਕਮਲੇ ਕੋਲੇ ਜੇ ਹਾਂ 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 ਕਹਿੰਦਾ ਉਹ ਲਿਆ ਕੇ ਰੱਖਿਆ ਕਰਨੇ ਆ ਸੇਵਾ ਕਰਿਆ ਕਰਨੀ ਸੇਵਾ ਅੱਛਾ ਤਾਇਆ ਸੇਵਾ ਚ ਸੇਵਾ ਚੋਂ ਚੰਗੇ ਮੋٹے ਰੁਪਏ ਕਮਾਉਂਦਾ ਪਿਆ ਨਹੀਂ ਸੇਵਾ ਕਰਦਾ ਮੋٹے ਮਾٹے ਪੈਸੇ ਕਾਜੀ ਕੁੰਦਾ ਸੇਵਾ ਕਰਦਾ ਆ ਕੇ ਤਾਇਆ ਮੈਂ ਇੱਕ ਗੱਲ ਹੋਰ ਸੁਣੀ ਸੀ ਕਹਿੰਦੇ ਸੀ ਤੁਸੀਂ ਕੋਈ ਗੱਡੀ ਗੁੱਡੀ ਵੀ ਵੱਡੀ ਰਿਆਂਦੀ ਆ ਉਹ ਮੁੰਡਾ ਲੈ ਕੇ ਆ ਆ ਕੇ ਉਹੀ ਮੁੰਡਾ ਉਹ ਕਹਿੰਦੇ ਬਾਹਰ ਉਹ ਦੇ ਦਿੱਤੀ ਜਾਂ ਕਹਿੰਦਾ ਤੁਸੀਂ ਕੰਮ ਕਰਦੇ ਜੇ ਬੜੀ ਸੇਵਾ ਕਰਦੇ ਜੇ ਤੇ ਉਹ ਫਿਰ ਉਹਨੇ ਬਾਹਰ ਵਾਲੇ ਲੈ ਕੇ ਦਿੱਤੀ ਬਾਹਰ ਵਾਲਾ ਮੁੰਡਿਆ ਨੇ ਅੱਛਾ ਆਹੋ ਚਲ ਠੀਕ ਹੈ ਤਾਇਆ ਫਿਰ ਚੰਗਾ ਬਹਿ ਜਾ ਨਹੀਂ ਮੈਂ ਚਲਦਾ ਕੀ ਗੱਲ ਆਬ ਮੈਂ ਵੀ ਅੱਜ ਸੇਵਾ ਸੁਭਾਈ ਕਰਨ ਜਾਇਆ ਕਰਾਂਗਾ ਹੁਣ ਫੋਨ ਲੈ ਕੇ